ਹੁਣ ਬਈ ਸਿਸਟਮ ਪਤਾ ਕੀ ਆ, ਹੁਣ ਯੁੱਧ ਨੀਤੀ ਵਾਲਾ ਕੰਮ ਚੱਲਦਾ ਕਬੂਤਰਬਾਜ਼ੀ ਦੇ ਵਿੱਚ ਵੀ। ਹੁਣ ਐ ਵੀ ਯੁੱਧ ਨੀਤੀ ਵਾਲਾ ਕੰਮ ਐ, ਚੰਗੇਜ਼ ਖਾਨ ਵਾਲਾ ਕੰਮ ਵੀ ਯੁੱਧ ਕਰਨਾ ਤਾਂ ਪਹਿਲਾਂ ਹਥਿਆਰ ਨਸ਼ਟ ਕਰੋ ਬੰਦੇ ਦੇ, ਫਿਰ ਖਾਣਾ ਦਾਣਾ ਨਸ਼ਟ ਕਰੋ, ਵੀ ਆਪੇ ਫਿਰ ਬੰਦਾ ਗੋਡੇ ਟੇਕੂਗਾ ਮੂਹਰਲਾ। ਤੇ ਉਹ ਚੀਜ਼ ਆ ਵੀ ਇਕੱਲੇ ਸਿੱਖ ਇਤਿਹਾਸ ਦਾ ਜਿੰਨਾ ਇਤਿਹਾਸ ਪੜ੍ਹਿਆ ਵੀ ਆਪਣੇ ਸਿੱਖ ਇਤਿਹਾਸ ਦੇ ਵਿੱਚ ਇਹ ਐਸੀ ਜੰਗ ਨਹੀਂ ਹੋਈ ਕਦੇ ਵੀ ਜਵਾਕਾਂ ਦੇ ਬੁੜੀਆਂ ਨੂੰ ਨਜਾਇਜ਼ ਤੰਗ ਕੀਤਾ ਹੋਵੇ, ਉਹਨਾਂ 'ਤੇ ਵਾਰ ਕਰਿਆ ਹੋਵੇ ਜਾਂ ਅਨਾਜ ਨੂੰ ਨਸ਼ਟ। ਅਨਾਜ ਨੂੰ ਤਾਂ ਆਪਣੇ ਵੀ ਰੱਬ ਦਾ ਰੂਪ ਮੰਨਦੇ ਆ, ਪਾਣੀ ਨੂੰ ਵੀ ਹੈ ਨਾ ਦੇਵਤਾ ਮੰਨਦੇ ਹੈਗੇ। ਤੇ ਵੀ ਉਹ ਚੀਜ਼ ਨੂੰ ਕਦੇ ਆਪਣੇ ਇਹ ਸਿੱਖ ਇਤਿਹਾਸ ਦੇ ਵਿੱਚ ਨਹੀਂ ਨਸ਼ਟ ਕਰਿਆ ਗਿਆ। ਉਹ ਕਹਿੰਦੇ ਜੰਗ ਲੜੋ, ਸਿੱਧੀ ਲੜੀ ਆ ਜਿੰਨੀਆਂ ਵੀ ਲੜੀਆਂ ਸਿੱਖ ਇਤਿਹਾਸ 'ਚ। ਪਰ ਹੁਣ ਚੰਗੇਜ਼ ਖਾਨ ਵਾਲੀ ਨੀਤੀ ਕਿਵੇਂ ਚੱਲਦੀ ਹੈਗੀ ਵੀ ਪਹਿਲਾਂ ਤਾਂ ਬਈ ਅਗਲੇ ਨਾਲ ਜਦੋਂ ਪਤਾ ਹੁੰਦਾ ਨਾ ਵੀ ਇਹ ਬੰਦਾ ਤਰੱਕੀ ਕਰਦਾ, ਵੀ ਆਪਾਂ ਇਹਦੇ ਬਰੋਬਰ ਪਹੁੰਚ ਨਹੀਂ ਸਕਦੇ, ਜਦੋਂ ਪਤਾ, ਫਿਰ ਉਹ ਦੇਖਦੇ ਆ ਵੀ ਇਹਦਾ ਕਿਵੇਂ ਯਾਰ ਸਾਲੇ ਨੂੰ ਸਿੱਟੀਏ ਕਿਵੇਂ, ਆਪਾਂ ਤਾਂ ਇਹਦੇ ਬਰੋਬਰ ਪਹੁੰਚ ਨਹੀਂ ਸਕਦੇ, ਆਪਣੇ ਕੋਲ ਤਾਂ ਵੀ ਸਿਸਟਮ ਹਿੱਲਿਆ ਪਿਆ, ਵੀ ਇਹਨੂੰ ਕਿਵੇਂ ਯਾਰ ਥੱਲੇ ਲਾਹੀਏ ਜਾਂ ਇਹਦੀ ਬਰਾਬਰੀ ਕਿਵੇਂ ਕਰੀਏ। ਫਿਰ ਉਹ ਕੀ ਕਰਦੇ ਆ ਬਈ ਚੰਗੇਜ਼ ਖਾਨ ਵਾਲੀ ਨੀਤੀ, ਪਹਿਲਾਂ ਤਾਂ ਬੰਦੇ ਦੇ ਕਬੂਤਰ ਖਰਾਬ ਕਰਦੇ ਆ ਬਈ, ਲਿਹਾਜ਼ ਪਾ ਲੈਂਦੇ ਆ ਫੁੱਲ। ਦੇਖੋ ਤੁਸੀਂ ਦੋਗਲਾਪਣ ਸਭ ਤੋਂ ਵੱਡਾ ਤਾਂ ਬੰਦਿਆਂ ਦਾ ਇਹ ਹੁੰਦਾ ਵੀ ਯਾਰ ਕਿਸੇ ਨਾਲ ਲਿਹਾਜ਼ ਪਾ ਕੇ, ਯਾਰੀ ਪਾ ਕੇ ਇਹ ਕੰਮ ਨਹੀਂ ਕਰਨਾ ਚਾਹੀਦਾ। ਦੁਸ਼ਮਣੀ ਆ ਜਾਂ ਕੋਈ ਹੋਰ ਆ, ਯਾਰ ਕੋਈ ਆਪਦੀ ਤਰੱਕੀ ਕਰਕੇ ਮਿਹਨਤ ਕਰਕੇ ਅੱਗੇ ਵਧ ਰਿਹਾ ਯਾਰ, ਤੁਸੀਂ ਉਹ 'ਤੇ ਜੈਲਸੀ ਕਰਦੇ ਹੋ, ਮਾੜੀ ਗੱਲ ਆ। ਤੁਸੀਂ ਤਰੱਕੀ ਕਰਕੇ ਵਧ ਲਓ, ਜੇ ਨਹੀਂ ਵਧਿਆ ਜਾਂਦਾ ਯਾਰ ਅਗਲੇ ਨਾਲ ਰਹੋ ਭਰਾਵਾਂ ਵਾਂਗੂ, ਤੁਹਾਡੀ ਵੀ ਤਰੱਕੀ ਨਾਲ ਹੀ ਆ। ਜਦੋਂ ਉਹ ਬੰਦਾ ਤਰੱਕੀ ਦੇ ਵਿੱਚ ਆ, ਜਦੋਂ ਤੁਸੀਂ ਭਰਾਵਾਂ ਵਾਂਗੂ ਰਹੋਗੇ, ਜੇ ਅਗਲੇ ਨੂੰ ਭਰਾ ਹੀ ਮੰਨੋਗੇ ਦਿਲੋਂ ਤਾਂ ਬਾਈ ਆਪਣੀ ਵੀ ਬੱਲੇ ਬੱਲੇ। ਅਗਲਾ ਕਹਿੰਦਾ ਕਹਿਣ ਜੋਗੇ ਵੀ ਹਾਂ ਸਾਡਾ ਭਰਾ ਯਾਰ, ਇਹ ਵੀ ਕਹਿੰਦੇ ਹੀ ਆ ਬੰਦਾ। ਹੁਣ ਮੈਨੂੰ ਅਗਲਾ ਕਹੀ ਦਿੰਦਾ ਵੀ ਉਹ ਬੰਦਾ, ਉਹਨੂੰ ਤਾਂ ਅਸੀਂ ਜਾਣਦੇ ਯਾਰ, ਸਾਡਾ ਭਰਾ ਹੈਗਾ। ਬਹੁਤ ਬੰਦੇ ਫੋਨ ਲਾ ਕੇ ਗੱਲ ਕਰਾਉਂਦੇ ਇੱਕ ਦੂਜੇ ਨਾਲ, ਬਾਹਰਲਿਆਂ ਦੇ ਬਹੁਤ ਦੇ ਫੋਨ ਆਉਂਦੇ ਆ, ਮਾਣ ਹੁੰਦਾ ਅਗਲੇ ਨੂੰ ਵੀ ਯਾਰ ਇਹਦੇ ਨਾਲ ਤਾਂ ਆਪਣੀ ਰੋਜ਼ ਗੱਲ ਹੁੰਦੀ ਯਾਰ, ਆਪਣਾ ਭਾਈ ਆ। ਮੱਚੋ ਨਾ, ਸਗੋਂ ਤੋਂ ਨਾਲ ਖੜੋਗੇ ਤਾਂ ਬਈ ਭਰਾ ਬਣੋਗੇ, ਮੱਚੋਗੇ ਤਾਂ ਓਨੇ ਜੋਗੇ ਹੀ ਰਹਿ ਜਾਂਦਾ ਬੰਦਾ। ਫਿਰ ਉਹਦੇ ਕਬੂਤਰ ਖਰਾਬ ਕਰੇ ਜਾਂਦੇ ਆ, ਕਬੂਤਰ ਲੈ ਗਏ ਬਈ ਵੜਿਆ ਵੜੂ ਕੇ। ਕਬੂਤਰਾਂ 'ਚ ਇਹੋ ਜਿਹੇ ਵਾਇਰਸ ਨੇ, ਮੰਨ ਕੇ ਚੱਲੋ ਜੇ ਕੇਰਾਂ ਆ ਗਿਆ ਨਾ ਕਬੂਤਰਾਂ ਦੇ ਵਿੱਚ 4-4 5-5 ਸਾਲ, ਉਹ ਵੀ ਜਿਹੜਾ ਸਿਆਣਾ ਬੰਦਾ 3-4 ਸਾਲਾਂ 'ਚ ਕਬੂਤਰ ਸਹੀ ਕਰ ਜਾਂਦਾ, ਨਹੀਂ ਬਾਈ ਖੁੱਡੇ ਢਾਉਣੇ ਪੈਂਦੇ ਆ, ਕੋਈ ਹੱਲ ਨਹੀਂ। ਮੈਂ ਪੁਰਾਣਾ ਬਜ਼ੁਰਗ ਮੈਨੂੰ ਮਿਲੇ ਆ ਇੱਕ ਦੋ ਵਾਰੀ ਇੰਟਰਵਿਊਆਂ ਦੇ ਉੱਤੇ, ਉਹ ਦੱਸਦੇ ਸੀ, ਕਹਿੰਦੇ ਜਸਵੀਰ ਬਾਦਲ ਜੀ ਨੇ ਵੀ ਕਬੂਤਰ ਸਾਰੇ ਚੱਕ ਕੇ ਬਾਰਡਰ ਟਪਾ ਜਾਂਦੇ ਸੀਗੇ। ਪਤਾ ਨਹੀਂ ਇਹ ਸੱਚ ਆ ਪਤਾ ਨਹੀਂ ਝੂਠ ਆ, ਉਹਨਾਂ ਨੇ ਦੱਸਿਆ, ਕਿਉਂਕਿ ਆਪਾਂ ਤਾਂ ਕਹਿਣੇ ਆ ਬਾਈ ਕੱਲ੍ਹ ਨੂੰ ਕੋਈ ਹੋਰ ਵਿਦਵਾਨ ਉੱਠ ਖੜ੍ਹੇ ਮੇਰੇ ਗਲ ਪੈ ਜੇ ਵੀ ਐਵੇਂ ਸੁਣੀਆਂ ਸੁਣਾਈਆਂ ਛੱਡੀ ਜਾਂਦਾ ਜਾਂ ਆਪਦੇ ਕੋਲ ਗੱਪ ਮਾਰੀ ਜਾਂਦਾ, ਉਹ ਚੀਜ਼ਾਂ ਸੋਹਣੀਆਂ ਨਹੀਂ ਹੁੰਦੀਆਂ। ਅੱਜ ਕੱਲ੍ਹ ਤੁਹਾਨੂੰ ਪਤਾ ਹਰੇਕ ਬੰਦੇ ਨੂੰ ਐਂ ਲੱਗਦਾ ਨਾ ਵੀ ਮੇਰੇ ਕੋਲ ਹੀ ਸਾਰਾ ਕੁਛ ਆ ਅਤੇ ਦੂਜਾ ਤਾਂ ਖਾਲੀ ਹੱਥ ਤੁਰਿਆ ਫਿਰਦਾ। ਹਰੇਕ ਬੰਦੇ ਨੂੰ ਇਹ ਵਹਿਮ ਹੋਇਆ ਪਿਆ ਗਾ। ਜੇ ਇਹ ਮੰਨ ਕੇ ਚੱਲਣਾ ਇਹ ਸਾਰੇ ਆਪਣੇ ਨਾਲੋਂ ਚੰਗੇ ਆ ਤਾਂ ਵਧੀਆ ਹੀ ਰਹਿੰਦਾ ਬੰਦਾ। ਆਪਣੇ ਨਾਲ ਤਾਂ ਮੈਂ ਤਾਂ ਕਹਿਣਾ ਸਾਰੇ ਚੰਗੇ ਆ ਬਾਈ, ਲੋਕਾਂ ਨੂੰ ਵੱਧ ਗਿਆਨ ਆ ਵੀ ਮੈਨੂੰ ਸੁਣੀ ਸੁਣਾਈ ਆਪਾਂ ਦੱਸਦੇ ਆ ਵੀ ਕਹਿੰਦੇ ਵੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹਦਾ ਹੱਲ ਨਹੀਂ, ਉਹਨਾਂ ਨੇ ਸਾਰੇ ਕਬੂਤਰ ਛੱਡ ਕੇ ਨਵੇਂ ਸਿਰੋਂ ਦੁਬਾਰੇ ਕਬੂਤਰ ਬਣਾਏ ਸੀ। ਵੀ ਇਹ ਚੀਜ਼ ਆ ਵੀ ਜਦੋਂ ਕਬੂਤਰ ਲੈ ਜਾਂਦੇ ਆ, ਜੰਗ ਨੀਤੀ ਵਾਲਾ ਕੰਮ, ਪਹਿਲਾਂ ਉਹਦੇ ਹਥਿਆਰ ਹੁੰਦੇ ਆ ਕਬੂਤਰ, ਫਿਰ ਉਹਦੇ ਹਥਿਆਰ ਉਹ ਖਤਮ ਕਰਦੇ ਆ, ਕਬੂਤਰ ਲੈ ਜਾਂਦੇ ਆ, ਫਿਰ ਉਹ ਛੱਡ ਜਾਂਦੇ ਆ ਬੱਚੇ ਬੁੱਚੇ ਕੀ ਕਢਾਉਣੇ ਹੁੰਦੇ ਆ। ਜਦੋਂ ਨੀਤੀ ਗਲਤ ਹੁੰਦੀ ਆ ਬੰਦੇ ਦੀ, ਛੱਡ ਗਏ, ਲੈ ਕੇ ਛੱਡ ਗਏ, ਪੰਜ ਚਾਰ ਕਬੂਤਰ ਐਂ ਕਰ ਜਾਂਦੇ ਆ, ਉਹ ਬੰਦਾ ਆਪਦੇ ਕਬੂਤਰਾਂ ਛੱਡਦਾ ਬਾਈ, ਵਾਇਰਸ ਆਉਂਦਾ, ਉਹਦੇ ਕਬੂਤਰ ਖਤਮ। ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਪੈਂਦੀਆਂ, ਮੁੜ ਕੇ ਕਬੂਤਰ ਨਹੀਂ ਸੂਤ ਹੁੰਦੇ। ਜਿਹੜਾ ਕੋਈ ਦਿਮਾਗ ਦਮੂਗ ਵਾਲਾ ਬੰਦਾ ਜਾਂ ਕੋਈ ਹੋਰ ਆ ਆਸੇ ਪਾਸੇ ਛੱਡੇ ਵਾ ਚੇਲਿਆਂ ਕੋਲ ਜਾਂ ਉਹ ਬੰਦਾ ਬਾਜ਼ੀਆਂ ਜਿੱਤ ਲੈਂਦਾ।
ਨਹੀਂ ਤਾਂ ਬਸ ਸਤਿ ਸ੍ਰੀ ਅਕਾਲ ਹੀ ਹੋ ਜਾਂਦੇ, ਉਹਨੂੰ ਖੁੱਡੇ ਢਾਉਣੇ ਪੈਂਦੇ ਆ, ਉਹ ਕਈ ਸਾਲ ਲੋਟ ਨਹੀਂ ਆਉਂਦਾ ਕੰਮ। ਦਿਮਾਗ ਵਾਲਾ ਬੰਦਾ ਜਿਹੜਾ 2-3 ਸਾਲਾਂ 'ਚ ਉਹਨੂੰ ਬਿਮਾਰੀ ਠੀਕ ਕਰ ਲੈਂਦਾ ਹੱਲ, ਕਿਉਂਕਿ ਹੱਲ ਤਾਂ ਹਰੇਕ ਚੀਜ਼ ਦਾ ਕਹਿੰਦੇ ਹੁੰਦੇ ਬੀਜ ਦਾ ਨਾਸ ਹੁੰਦਾ ਨਹੀਂ, ਚਾਹੇ ਉਹ ਚੰਗਾ ਮਾੜੇ ਚਾਹੇ ਮਾੜਾ। ਜੇ ਦੋਗਲੇ ਦੱਲੇ ਹੈਗੇ ਆ ਨਾ ਇੱਥੇ, ਚੰਗੇ ਬੰਦੇ ਵੀ ਹੈਗੇ ਆ, ਠੀਕ ਆ। ਅਤੇ ਉਦੋਂ ਬਾਅਦ ਫਿਰ ਉਹਦੀ ਖੁਰਾਕ ਨਸ਼ਟ ਕਰੀ ਜਾਂਦੀ ਵਾਲੀ ਗੱਲ ਆ ਵੀ ਫਿਰ ਉਹਨੂੰ ਕਿਤੇ ਉੱਥੋਂ ਬਦਾਮ ਲੈ ਕੇ ਆਉਣੇ ਆ ਬਾਈ, ਲਿਹਾਜ਼ ਪਾਈ ਲਿਹਾਜ਼ ਹੀ ਪੈ ਜਾਂਦੀ ਜਦੋਂ ਬਾਈ ਆਪਾਂ ਉੱਥੋਂ ਚੰਗੇ ਮਿਲਣਗੇ, ਇੱਥੋਂ ਆਹ ਮਿਲੂ, ਉਹ ਫਿਰ ਸਿਸਟਮ ਦੇ ਵਿੱਚ ਗੜਬੜ ਕਰੀ ਜਾਂਦੀ ਆ, ਉਹਨੂੰ ਦਾਣੇ ਦਬਾਏ ਜਾਂਦੇ, ਸਰ੍ਹੋਂ ਫਲਾਨੇ ਥਾਂ ਤੋਂ ਲਿਆਉਣੇ ਧਿਉਂਕੇ, ਸਾਰਾ ਸਿਸਟਮ ਹੀ ਹਿਲਾ ਤਾ, ਵੱਡੇ ਕਬੂਤਰ ਵੀ ਖਰਾਬ ਕਰਤੇ, ਛੱਡਣ ਵਾਲਿਆਂ ਦੇ ਵਿੱਚ ਵੀ ਜਗਾੜਮੈਂਟ ਕਰਤਾ। ਫਿਰ ਉਦੋਂ ਬਾਅਦ ਹੋਰ ਬਹੁਤ ਸਿਸਟਮ ਹੋ ਜਾਂਦਾ, ਠੀਕ ਆ। ਅਤੇ ਐਂ ਫਿਰ ਬੰਦਾ ਐਂ ਹੁੰਦਾ ਵੀ ਹੁਣ ਬਾਜੀ ਜਿੱਤਣ ਵਾਲੇ ਚਾਂਸ ਆ ਵੀ ਹੁਣ ਇਹਨੂੰ ਦੱਬ ਲੈਂਦੇ ਹਾਂ। ਫਿਰ ਉਹਦਾ ਸਰਕਲ ਤੋੜਿਆ ਜਾਂਦਾ ਬਾਈ, ਫਿਰ ਉਹਦਾ ਸਰਕਲ ਐਂ ਤੋੜਿਆ ਜਾਂਦਾ ਕਿਉਂਕਿ ਬੰਦੇ ਨੂੰ ਪਤਾ ਹੁੰਦਾ ਵੀ ਆਹ ਚੀਜ਼ ਤਾਂ ਇਹਦੀ ਖਤਮ ਕਰਤੀ, ਵੀ ਹੁਣ ਆਪਾਂ ਇਹਦੇ ਕੋਲੇ ਬੰਦੇ ਨੇ, ਇਹਦੇ ਕੋਲ ਉਡਾਉਣ ਵਾਲੇ ਬੰਦੇ ਨੇ ਚਾਰ ਅਤੇ ਮਿਹਨਤ ਕਰਨ ਵਾਲੇ ਆਹ ਬੰਦੇ ਇਹਦੇ ਮਿਹਨਤੀ ਨੇ, ਵੀ ਇਹਨਾਂ ਨੂੰ ਕਿਸੇ ਹਿਸਾਬ ਨਾਲ ਭੈਣ ਚੋ ਪੱਟਿਆ ਜਾਵੇ, ਵੀ ਇਹਨਾਂ ਨੂੰ ਯਾਰ ਅੱਡ ਕਰਿਆ ਜਾਵੇ ਬੰਦੇ ਨਾਲੋਂ। ਫਿਰ ਉਹ ਕੀ ਕਰਦੇ ਆ ਬਈ, ਬੰਦਿਆਂ ਨਾਲੋਂ ਬੰਦੇ ਤੋੜਦਾ, ਇਹਨੂੰ ਉਂਗਲੀ ਲਾਤੀ, ਉਹਨੂੰ ਗਵਲੀ ਲਾਤੀ, ਠੀਕ ਆ, ਉਹਨੂੰ ਬਹਾ ਕੇ ਖਵਾ ਪਿਆ ਦਿੱਤਾ ਕਿਸੇ ਦਿਨ ਰਾਤ ਨੂੰ, ਉਹਦੀ ਸਿਫਤ ਕਰਤੀ ਵੀ ਕਰਦਾ ਤਾਂ ਸਾਰਾ ਕੁਛ ਤੂੰ ਆ, ਤੁਹਾਨੂੰ ਤਾਂ ਇਹ ਦੁੱਕੀ ਨਹੀਂ ਦਿੰਦਾ। ਜਾਂ ਬਾਈ ਦੂਜੇ ਬੰਦੇ ਨੂੰ ਇਹ ਕਹਿ ਤਾ ਵੀ ਯਾਰ ਤੁਸੀਂ ਨਾਲ ਸਾਰਾ ਕੁਝ ਕਰਦੇ ਹੋ, ਇਹ ਬੰਦਾ ਨਾਂ ਬਣਾਈ ਜਾਂਦਾ, ਆਹ ਬੰਦਾ ਐਂ ਕਰਿਆ, ਜਾਣੀ ਕਿ ਚੁਗਲੀਆਂ, ਠੀਕ ਆ। ਅਤੇ ਕੌਲੀ ਚੱਟ ਤੇ ਚੁਗਲਖੋਰ ਬੰਦਾ ਕਹਿੰਦੇ ਹੁੰਦੇ ਕਿਸੇ ਦੇ ਮਿੱਤ ਨਹੀਂ ਹੁੰਦਾ। ਅਤੇ ਇਹ ਸਾਰਾ ਉਹਨੂੰ ਐਂ ਹੁੰਦਾ ਵੀ ਬਸ ਮੇਰਾ ਆਪਾਂ ਆਪਦਾ ਜੁਗਾੜ ਲਾਉਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਠੀਕ ਆ। ਉਹਨੂੰ ਇੱਧਰੋਂ ਖਾਣ ਨੂੰ ਮਿਲ ਗਿਆ ਉਹਦਾ ਹੋ ਗਿਆ, ਉੱਧਰੋਂ ਖਾਣ ਨੂੰ ਮਿਲ ਗਿਆ ਉਹਦਾ ਹੋ ਗਿਆ, ਇੱਧਰ ਚੁਗਲੀ ਕਰਤੀ ਉੱਧਰ, ਕਿਉਂ ਉਹਨੂੰ ਐਂ ਹੁੰਦਾ ਵੀ ਜੇ ਮੈਂ ਚੁਗਲੀ ਕਰੂੰ ਮੈਨੂੰ ਫੇਰ ਹੀ ਖਾਣ ਨੂੰ ਮਿਲੂਗਾ, ਜੇ ਇਹਦੀ ਇਹਨੂੰ ਦੱਸੂ ਉਹਨੂੰ ਉਹਨੂੰ ਦੱਸੂ, ਠੀਕ ਆ। ਉਹ ਆਏਂ ਆਏਂ ਕਰਕੇ ਆਪਦਾ ਖਾਣ ਪੀਣ ਕਰਦਾ ਫਿਰਦਾ ਰਹਿੰਦਾ ਵਿਚਾਰਾ। ਪਰ ਸਭ ਤੋਂ ਵੱਡਾ ਪਾਪ ਆ ਬਾਈ ਇਹ ਕਿਸੇ ਦੇ ਵਿੱਚ ਫਰਕ ਪਵਾਉਣਾ, ਕਿਸੇ ਨੂੰ ਮਾੜੀ ਚੰਗੀ ਗੱਲ ਕਰਨੀ, ਚੁਗਲੀ। ਕਹਿੰਦੇ ਵੀ ਗੁਰੂ ਸਾਹਿਬ ਨੇ ਕਿਹਾ ਵੀ ਜੁਰਮ ਕਰਨਾ ਵੀ ਪਾਪ ਆ ਅਤੇ ਜੁਰਮ ਸੋਚਣਾ ਵੀ ਪਾਪ ਆ। ਜੇ ਆਪਾਂ ਆਪਦੇ ਮਨ ਦੇ ਵਿੱਚ ਸੋਚਦੇ ਨਾ ਵੀ ਆਹ ਬੰਦੇ ਦਾ ਯਾਰ ਮੈਂ ਮਾੜਾ ਕਰਨਾ ਜਾਂ ਆਹ ਬੰਦੇ ਨੂੰ ਇਹਦਾ ਨੁਕਸਾਨ ਕਰਨਾ, ਇਹਦਾ ਮੁੰਡੇ ਦਾ ਨੁਕਸਾਨ ਕਰਨਾ, ਇਹਨੂੰ ਨਸ਼ੇ 'ਤੇ ਲਾਉਣਾ ਜਾਂ ਇਹਦੀ ਕੁੜੀ ਦਾ ਜਾਂ ਪਰਿਵਾਰ ਦਾ ਕਿਸੇ ਦਾ ਵੀ, ਉਹ ਸਭ ਤੋਂ ਵੱਡਾ ਪਾਪ ਆ, ਉਹ ਕਰਨ ਨਾਲੋਂ ਵੀ ਵੱਡਾ ਪਾਪ ਆ। ਉਹ ਚੀਜ਼ ਆ ਵੀ ਕਿਸੇ ਦੀ ਯਾਰੀ 'ਚ ਫਿੱਕ ਪਵਾਉਣਾ ਬਾਈ ਭਰਾਵਾਂ 'ਚ, ਅਤੇ ਉਹ ਵੀ ਸਭ ਤੋਂ ਵੱਡਾ ਪਾਪ ਆ। ਵਿੱਚ ਬੰਦੇ ਦਾ ਸਿਸਟਮ ਹੀ ਇਹ ਆ ਵੀ ਜਿਹਦੇ ਨਾਲ ਵੀ ਰਲੇ ਆ ਅਤੇ ਫਰਕ ਹੀ ਪਵਾਇਆ, ਉਹ ਉਹਨਾਂ ਦਾ ਕੰਮ ਹੀ ਸਿਸਟਮ ਹੀ ਇਹ ਚੱਲਦਾ ਹੀ ਉਹਨਾਂ ਦਾ ਐਂ ਆ ਵੀ ਇਹਦੇ ਨਾਲ ਲੜਾ ਤੇ ਉਹਦੇ ਨਾਲ ਲੜਾ ਤੇ, ਆਪ ਸਾਰਿਆਂ ਨਾਲ ਵਰਤ ਦਿੰਦੇ ਆ। ਯਾਰ ਭਰਾਵਾਂ ਵਿੱਚ ਫਰਕ ਪਵਾ ਦਿੰਦੇ, ਚੁਗਲ ਕੌਲੀ ਚੱਟ ਬੰਦੇ। ਕਹਿੰਦਾ ਯਾਰੀ ਦੀ ਕੀਮਤ ਉਹ ਕੀ ਸਮਝਣ ਜਿਹਨੇ ਯਾਰੀ ਬਣਾ ਲਈ ਧੰਦੇ।
ਯਾਰ ਭਰਾਵਾਂ ਵਿੱਚ ਫਰਕ ਪਵਾ ਦਿੰਦੇ, ਚੁਗਲ ਕੌਲੀ ਚੱਟ ਬੰਦੇ। ਯਾਰੀ ਦੀ ਕੀਮਤ ਉਹ ਕੀ ਜਾਣਨ ਜਿਨ੍ਹਾਂ ਯਾਰੀ ਬਣਾ ਲਈ ਧੰਦੇ। ਠੀਕ ਹੈ, ਯਾਰੀ ਬਾਈ ਉਹਨਾਂ ਨੂੰ ਕੋਈ ਯਾਰੀ ਦਾ ਪਤਾ ਨਹੀਂ ਜਿਨ੍ਹਾਂ ਨੇ ਸਿਰਫ ਧੰਦਾ ਬਣਾਇਆ ਵੀ ਇਹ ਤੋਂ ਆਹ ਚੀਜ਼ ਲੈਣੀ ਹੈ, ਇਹ ਤੋਂ ਉਹ ਕੱਢਣਾ, ਇਹ ਤੋਂ ਆਹ ਕੰਮ ਲੈਣਾ ਉਹ ਤੋਂ, ਕਿਉਂਕਿ ਜਿੰਨਾ ਚਿਰ ਕੰਮ ਆ ਨਾ ਉਹਨਾਂ ਨੂੰ ਉਨਾ ਚਿਰ ਹੀ ਲਿਆ ਜਦੋਂ ਕੰਮ ਛੱਡਤਾ ਗਾਹਾਂ ਲੈਣਾ ਪੈਂਦਾ, ਫਿਰ ਉਹਦੀਆਂ ਚੁਗਲੀਆਂ ਕਰਨ ਲੱਗ ਜਾਂਦੇ ਉਹਦੇ ਕੋਲੇ, ਫਿਰ ਉਹ ਤੋਂ ਕੰਮ ਲੈ ਲੈਂਦੇ ਆ, ਫਿਰ ਉਹਦੀਆਂ ਗਾਹਾਂ ਹੋਰ ਕੋਲੇ ਕਰਨ ਲੱਗ ਜਾਂਦੇ, ਫਿਰ ਉਹ ਤੋਂ ਕੰਮ ਲੈ ਲੈਂਦੇ ਆ। ਇਹ ਚੀਜ਼ ਆ। ਫਿਰ ਉਹਦੇ ਯਾਰ ਖਤਮ ਕਰੇ ਜਾਂਦੇ ਆ ਬੰਦੇ ਦੇ, ਫਿਰ ਉਹਦੇ ਯਾਰ ਖਤਮ, ਉਹਦੇ ਕਬੂਤਰ ਉਡਾਉਣ ਵਾਲੇ ਬੰਦੇ, ਫਿਰ ਇਹ ਚੀਜ਼ ਖਤਮ ਕਰੀ ਜਾਂਦੇ ਵੀ ਇਹਦੇ ਕੋਲ ਕੋਈ ਉਡਾਉਣ ਵਾਲਾ ਤਾਂ ਆਵੇ ਬਸ, ਵੀ ਇਹ ਤੋਂ ਬਾਅਦ ਖਤਮ ਇਹਦੀ ਕਬੂਤਰਬਾਜੀ। ਯਾਰ ਮੈਂ ਕਹਿਣਾ ਮਿਹਨਤ ਕਰਕੇ ਅੱਗੇ ਵਧੋ ਯਾਰ, ਮਿਹਨਤ ਕਰਕੇ। ਇਹ ਬੰਦਿਆਂ ਨੂੰ ਵੀ ਚਾਹੀਦਾ ਵੀ ਇੱਕ ਪਾਸੇ ਆਪਣੀ ਇੰਨੀ ਯਾਰ ਭਰਾਵਾਂ ਵਾਲੀ 20-20 ਸਾਲ 15-15 ਸਾਲ ਕੱਢ ਦਿੰਦੇ ਹਾਂ, ਇੱਕ ਪਾਸੇ ਆਪਾਂ ਇੱਕ ਬੰਦੇ ਦੀ ਯਾਰ ਕਿਸੇ ਗੱਲ ਛੋਟੀ ਜਿਹੀ ਗੱਲ ਪਿੱਛੇ ਆਪਾਂ ਆਪ ਦਾ 15 ਸਾਲਾਂ ਦਾ ਫਰਕ ਪਾ ਲਿਆ। ਬਹਿ ਕੇ ਮਸਲੇ ਦਾ ਹੱਲ ਕਰੋ। ਵੀ ਆਪਣਾ ਮਤਲਬ ਇਹ ਹੁੰਦਾ ਵੀ ਆਪਣੀ ਜੇ ਇੱਕ ਬੰਦੇ ਦੀ ਛੋਟੀ ਜਿਹੀ ਗੱਲ ਪਿੱਛੇ ਆਪਣਾ 15 ਸਾਲ ਦਾ ਫਰਕ ਪੈਂਦਾ ਨਾ, ਫਿਰ ਆਪਣੀ 15 ਸਾਲ ਦੀ ਯਾਰੀ ਨਹੀਂ ਹੈਗੀ ਸੀ, ਫਿਰ ਆਪਣਾ ਤਾਂ ਬਿਜ਼ਨਸ ਚੱਲ ਰਿਹਾ ਸੀਗਾ। ਮੈਂ ਤਾਂ ਇਹ ਮੰਨਦਾ ਵੀ ਬਿਜ਼ਨਸ ਹੀ ਸੀਗਾ, ਵੀ ਉਹਨੂੰ ਇੱਕ ਦੂਜੇ ਤੋਂ ਫਾਇਦਾ ਲੈ ਰਹੇ ਸੀ ਆਪਾਂ, ਜਿਹੜਾ ਆਪਾਂ 15 ਸਾਲ 20 ਸਾਲ ਪੁਰਾਣੀ ਯਾਰੀ ਦੇ ਵਿੱਚ ਆ ਇੱਕ ਬੰਦੇ ਦੀ ਗੱਲ ਕਰਕੇ ਸਿਰਫ ਆਪਾਂ ਫਰਕ ਪਾ ਲਿਆ, ਛੋਟੀ ਜਿਹੀ ਗੱਲ ਕਰਕੇ। ਮੈਂ ਕਹਿਣਾ ਫਰਕ ਨਾ ਪਾਓ, ਸਾਰਾ ਕੁਛ ਸੁਣੋ, ਬੈਠੋ, ਦੇਖੋ, ਉਦੋਂ ਬਾਅਦ ਬੈਠੋ ਇਕੱਠੇ ਵੀ ਆਹ ਗੱਲ ਐਂ ਹੋਈ ਹੈ ਯਾਰ, ਤੂੰ ਕਹੀ, ਤੂੰ ਕਿਉਂ ਕਹੀ, ਕੀ ਗੱਲ ਹੋਈ, ਕੀ ਨਾ ਹੋਈ, ਹੋਣੀ ਚਾਹੀਦੀ ਨਾ ਹੋਈ। ਜੇ ਗੋਲਡੀ ਗਿਆ ਕੁੰਬੜ ਵਾਲਾ, ਜੇ ਕਿਸੇ ਤੋਂ ਕੋਈ ਗਲਤੀ ਹੋਈ ਵੀ ਆ, ਦਵਾਈ ਲੈਣ ਗਿਆ, ਉਹ ਤੋਂ ਮੰਨੋ ਵੀ ਹਾਂ ਯਾਰ ਬਾਈ ਇੱਥੇ ਮੈਂ ਗਲਤ ਸੀ, ਇੱਥੇ ਤੂੰ ਗਲਤ ਸੀ, ਅਤੇ ਉਹ ਚੀਜ਼ ਮੰਨ ਕੇ ਚੱਲਣਾ ਪੈਂਦਾ।